ਆਹ ਮੌਕੇ ਦੀਆਂ ਦੇਖੋ ਜੀ ਸਾਹਮਣੇ ਤਸਵੀਰਾਂ। ਆਹ ਚਕਲਾ ਬਚਿਆ ਇਹਨਾਂ ਕੋਲ। ਤਾਂ ਆਹ ਜੀ, ਇਹ ਰਾਵੀ ਦਾ ਦੇਖ ਰਹੇ ਹੋ ਤੁਸੀਂ ਰੂਪ, ਤੇ ਆਪਣੀਆਂ ਜਾਨਾਂ ਲੈ ਕੇ ਵਿਚਾਰੇ ਇਹ ਲੋਕ ਰਾਵੀ ਦੇ ਵਿੱਚੋਂ ਨਿਕਲੇ ਆ। ਆਹ ਕੀ ਆ? ਆਹ ਕੀ ਆ? ਆਹ ਖਾਲੀ ਪਤੀਲੇ। ਤੇ ਅੱਜ ਅਸੀਂ ਬਹੁਤ ਹੀ ਆਪਣੇ ਮਰਹੂਮ ਨੇਤਾ ਮਾਨਯੋਗ ਬੱਬੂ ਭਾਈ ਪਟੇਲ ਜੀ, ਬੱਬੂ ਭਾਈ ਪਟੇਲ ਜੀ, ਜਿਨ੍ਹਾਂ ਨੇ ਪੰਜਾਬੀਆਂ ਨੂੰ ਪਿਆਰ ਕਰਦੇ ਹੋਏ ਇਹ ਲੋੜਵੰਦ ਪਰਿਵਾਰਾਂ ਦੇ ਲਈ, ਜਿਹੜੇ ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਦੇ ਲਈ ਜਿਹੜਾ ਰਾਸ਼ਨ ਸਮਗਰੀ ਭੇਜੀ ਆ। ਮੇਰੇ ਬਹੁਤ ਹੀ ਪਿਆਰੇ ਦੋਸਤ ਪੂਰਨ ਹੰਸਾ ਜੀ, ਐਕਸ ਕਮਾਂਡੋ, ਨੈਸ਼ਨਲ ਕਮਾਂਡੋ ਜੀ। ਉਹਨਾਂ ਰਾਹੀਂ ਇਹ ਪੰਜਾਬੀਆਂ ਨੂੰ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਕਿਹਾ ਵੀ ਆਪਣਾ ਚੁੱਲ੍ਹਾ ਚੌਕਾ ਚਲਾਓ, ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਤੁਹਾਨੂੰ ਦੱਸਿਆ ਜਾਏਗਾ। ਉਹਨਾਂ ਕਿਹਾ ਕੋਈ ਪਰਵਾਹ ਨਹੀਂ ਕਰੋ, ਅਸੀਂ ਪੰਜਾਬੀਆਂ ਦੇ ਨਾਲ ਖੜ੍ਹੇ ਹਾਂ। ਤੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਨੇਤਾ ਲੋਕ, ਬਹੁਤ ਸਾਰੇ ਹੋਰ ਜਿਹੜੇ ਆ ਸੋਸ਼ਲ ਲੋਕ ਜੀ, ਉਹ ਪੰਜਾਬੀਆਂ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜ੍ਹੇ ਆ। ਅਸੀਂ ਸਾਰੇ ਹੀ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਟਾਈਮ ਤੇ ਦੁੱਖ ਦੀ ਘੜੀ ਦੇ ਵਿੱਚ ਪੰਜਾਬੀਆਂ ਦੇ ਨਾਲ ਖੜ੍ਹੇ ਆ। ਤੇ ਰਾਵੀ ਨੇ ਤੇ ਆਪਣਾ ਪੂਰਾ ਜ਼ੋਰ ਦਿਖਾਇਆ ਜੀ। ਤੇ ਛੱਡਿਆ ਕੁਛ ਨਹੀਂ, ਜਿਹੜਾ ਉਹਨਾਂ ਦੇ ਗਰਾਸ ਦੇ ਵਿੱਚ ਆ ਗਿਆ, ਉਹਦਾ ਉਹਨੇ ਮਿੱਟੀ ਬਣਾ ਦਿੱਤੀ ਉਹਦੀ ਲੋਕਾਂ ਦੀ। ਤੇ ਬਹੁਤ ਬਹੁਤ ਧੰਨਵਾਦ, thank you.